ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸੁਣਾਂਗੇ ਕਹਾਣੀ ਰੂਹਾਂ ਦਾ ਮੇਲ। ਇਸ ਕਹਾਣੀ ਦੀ ਲੇਖਿਕਾ ਨੇ ਪਰਮਿੰਦਰ ਕੌਰ ਜੀ। ਸ਼ੁਰੂ ਕਰਦੇ ਹਾਂ ਕਹਾਣੀ ਦਾ ਭਾਗ ਪਹਿਲਾ। ਆਪਣੀਆਂ ਸਹੇਲੀਆਂ ਨਾਲ ਮਸ਼ਕਰੀ ਕਰਦੀ ਜਸਲੀਨ ਖਿੜਖਿੜ ਹੱਸਦੀ ਕਾਲਜ ਦੀ ਕੰਟੀਨ ਵੱਲ ਆ ਰਹੀ ਸੀ। ਲੈ ਬਾਈ ਨੇਕ ਸਿੰਘਾ, ਆ ਗਿਆ ਇਸ ਕਾਲਜ ਦਾ ਸਾਡਾ ਮਸ਼ਹੂਰ ਗਰੁੱਪ। ਤੂੰ ਬਾਕੀ ਗਹਿਣੇ ਵਗੈਰਾ ਬੰਦ ਹੀ ਕਰ ਦੇ, ਹੁਣ ਤੈਨੂੰ ਪਤਾ ਹੈ। ਹਾਂਜੀ ਬਾਈ ਜੀ, ਚੰਗੀ ਤਰ੍ਹਾਂ ਪਤਾ ਹੈ। ਇਹਨਾਂ ਕੁੜੀਆਂ ਨੇ ਆਪਣਾ ਹੀ ਬਹੁਤ ਖੋਰੂ ਪਾਉਣਾ ਹੈ। ਦੇਖ ਲੈ, ਪੂਰੇ ਕਾਲਜ ਵਿੱਚ ਮਸ਼ਹੂਰ ਨੇ ਇਹ ਚਾਰੋਂ ਕੁੜੀਆਂ, ਪੜ੍ਹਨ ਵਿੱਚ ਵੀ, ਖੇਡਣ 'ਚ ਵੀ ਤੇ ਕੰਟੀਨ 'ਚ ਆ ਕੇ ਵੀ ਖਿਲਾਰਾ ਸਭ ਤੋਂ ਵੱਧ ਇਹੀ ਪਾਉਂਦੀਆਂ। ਬਾਈ ਜੀ, ਨਾ ਨਾ ਖਿਲਾਰਾ ਨਹੀਂ, ਰੌਣਕਾਂ ਲਾ ਜਾਂਦੀਆਂ ਨੇ ਇਹ ਤਾਂ। ਸਾਡੀ ਵੀ ਥਕਾਵਟ ਲਹਿ ਜਾਂਦੀ ਹੈ ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ। ਗੱਲ ਤਾਂ ਸਹੀ ਹੈ ਬਾਈ, ਜਿਉਂਦੀਆਂ ਰਹਿਣ। ਉਂਝ ਵੀ ਕਿਸੇ ਮੁੰਡੇ ਖੁੰਡੇ ਨੂੰ ਖੰਘਣ ਨਹੀਂ ਦਿੰਦੀਆਂ ਬਾਈ, ਅਸੀਂ ਹਰ ਰੋਜ਼ ਦੇਖਦੇ ਹੀ ਹਾਂ। ਨੇਕ ਸਿੰਘ ਅਤੇ ਕੰਟੀਨ ਦਾ ਮਾਲਕ ਹਰਜੀਤ ਸਿੰਘ ਆਪਸ ਵਿੱਚ ਜਸਲੀਨ ਦੇ ਗਰੁੱਪ ਬਾਰੇ ਗੱਲਬਾਤ ਕਰ ਰਹੇ ਤੇ ਉਹ ਝੱਟ ਅੰਦਰ ਬਹਿ ਜਾਂਦੀਆਂ ਹਨ। ਦੁਪਹਿਰ ਦਾ ਇੱਕ ਵੱਜ ਗਿਆ ਸੀ। ਅੰਕਲ ਜੀ, ਅੱਜ ਕੀ ਖਵਾਓਗੇ ਆਪਣੀਆਂ ਕੁੜੀਆਂ ਨੂੰ ਫੇਰ? ਡੈਡੀ ਭੁੱਖ ਲੱਗੀ ਹੈ, ਜਸਲੀਨ ਨੇ ਕੁਰਸੀ 'ਤੇ ਬਹਿ ਕੇ ਆਖਿਆ। ਜੋ ਪੁੱਤ ਤੁਸੀਂ ਆਖੋ ਉਹੀ ਖਵਾ ਦਿਆਂਗੇ, ਤੁਸੀਂ ਹੁਕਮ ਤਾਂ ਕਰੋ ਜ਼ਰਾ, ਹਰਜੀਤ ਸਿੰਘ ਨੇ ਜਵਾਬ ਦਿੱਤਾ। ਚਲੋ ਫਿਰ ਅੱਜ ਸਾਡਾ ਸੈਂਡਵਿਚ ਖਾਣ ਦਾ ਮੂਡ ਹੈ, ਲਿਆਓ ਫਿਰ। ਇੰਨਾ ਆਖ ਨਾਲੋਂ ਨਾਲ ਉਹਨਾਂ ਨੇ ਆਪਣੇ ਰੋਟੀ ਵਾਲੇ ਡੱਬੇ ਵੀ ਖੋਲ੍ਹ ਲਏ। ਕੱਲ੍ਹ ਤੁਸੀਂ ਆਈਆਂ ਨਹੀਂ ਕੰਟੀਨ, ਸਾਡਾ ਵੀ ਚਿੱਤ ਨਹੀਂ ਲੱਗਿਆ। ਭਾਵੇਂ ਭਾਈ ਭਾਵੇਂ ਕੁਛ ਨਾ ਖਾ ਕੇ ਜਾਇਆ ਕਰੋ, ਗੇੜਾ ਮਾਰ ਜਾਇਆ ਕਰੋ ਪੁੱਤ, ਸਾਡੀ ਕੰਟੀਨ 'ਚ ਬਹਾਰ ਆ ਜਾਂਦੀ ਹੈ ਤੁਹਾਡੇ ਆਉਣ 'ਤੇ, ਹਰਜੀਤ ਸਿੰਘ ਬੋਲਿਆ। ਅੰਕਲ ਜੀ, ਕੱਲ੍ਹ ਅਸੀਂ ਘਰ ਛੇਤੀ ਚਲੇ ਗਈਆਂ ਸੀ, ਕੰਮ ਸੀ ਸਾਨੂੰ। ਠੀਕ ਹੈ ਭਾਈ, ਕੰਮ ਵੀ ਜ਼ਰੂਰੀ ਨੇ। ਜਸਲੀਨ ਉੱਚੀ ਲੰਬੀ ਸੋਹਣੀ ਸੁਨੱਖੀ ਕੁੜੀ ਸੀ। ਉਹਦੇ ਘਰ ਦੇ ਹਾਲਾਤ ਠੀਕ ਜਿਹੇ ਸਨ। ਕਾਲਜ ਵਿੱਚ ਡਿਪਲੋਮਾ ਕਰ ਰਹੀ ਸੀ। ਜਸਲੀਨ ਦੀ ਵੱਡੀ ਭੈਣ ਵਿਆਹੀ ਹੋਈ ਸੀ ਤੇ ਭਰਾ ਛੋਟਾ ਨੌਵੀਂ 'ਚ ਪੜ੍ਹਦਾ ਸੀ। ਜਸਲੀਨ ਆਪਣੀ ਪੜ੍ਹਾਈ ਦੇ ਨਾਲ-ਨਾਲ ਘਰ ਵਿੱਚ ਰੁਜ਼ਗਾਰ ਦੇ ਹੋਰ ਵੀ ਛੋਟੇ-ਛੋਟੇ ਕੰਮ ਕਰਦੀ ਰਹਿੰਦੀ। ਪਹਿਲਾਂ ਪਹਿਲ ਉਹਨਾਂ ਦੀ ਆਰਥਿਕ ਸਥਿਤੀ ਵਧੀਆ ਸੀ, ਪਰ ਜਦੋਂ ਤੋਂ ਉਹਨਾਂ ਘਰ ਚੋਰੀ ਹੋਈ ਤਾਂ ਉਹਨਾਂ ਲਈ ਘਰ ਦਾ ਗੁਜ਼ਰ ਬਸਰ ਚਲਾਉਣ ਵਿੱਚ ਦਿੱਕਤਾਂ ਆਉਣ ਲੱਗ ਪਈਆਂ। ਜਸਲੀਨ ਬਹੁਤ ਸੁਲਝੀ ਹੋਈ ਕੁੜੀ ਸੀ। ਕਦੇ ਆਪਣੇ ਮਾਂ-ਪਿਓ ਉੱਤੇ ਉਸਨੇ ਭਾਰ ਨਹੀਂ ਪੈਣ ਦਿੱਤਾ। ਆਪਣੇ ਸਾਰੇ ਕੰਮ ਆਪ ਕਰ ਦਿੰਦੀ। ਨਿੱਕੇ ਭਰਾ ਦਾ ਵੀ ਪੂਰਾ ਖਿਆਲ ਰੱਖਦੀ। ਕਾਲਜ ਵਿੱਚ ਜਸਲੀਨ ਦੇ ਗਰੁੱਪ ਤੋਂ ਬਹੁਤ ਵਾਰ ਕੁਝ ਮੁੰਡੇ ਸੜਦੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਜਸਲੀਨ ਦਾ ਗਰੁੱਪ ਆਪਣੀ ਫੁਕਰੀ ਵਿੱਚ ਰਹਿੰਦਾ ਹੈ, ਇਹਨਾਂ ਨੂੰ ਔਕਾਤ ਵਿਖਾਉਣੀ ਪਵੇਗੀ। ਉਹ ਮੁੰਡੇ ਵਿਗੜੇ ਹੋਏ ਸਨ। ਅਮੀਰ ਮਾਂ-ਪਿਓ ਦੀ ਔਲਾਦ ਹੋਣ ਕਾਰਨ ਕਾਲਜ ਵਿੱਚ ਕੁੜੀਆਂ ਨੂੰ ਬਹੁਤ ਤੰਗ ਕਰਦੇ ਤੇ ਕਿਸੇ ਤੋਂ ਵੀ ਨਾ ਡਰਦੇ।
ਹਰ ਇੱਕ ਆਉਂਦੇ ਜਾਂਦੇ ਉੱਪਰ ਪੂਰਾ ਰੋਅਬ ਝਾੜਦੇ ਬੱਸ। ਓਏ ਆ ਜਾ ਓਏ, ਅੱਜ ਇਹਨੂੰ ਦੇਖੀਏ, ਵੱਡੀ ਲਾਡੂ ਖਾਂ ਬਣੀ ਫਿਰਦੀ ਐ ਜਿਹੜੀ ਇਹ ਜਸਲੀਨ ਕੌਰ। ਚੱਲ ਫਿਰ ਦੇਰ ਕਾਹਤੋਂ ਕਰਨੀ ਐ, ਪਾ ਲੈਂਦੇ ਆਂ ਘੇਰਾ ਅੱਜ। ਅੱਜ ਤਾਂ ਇਕੱਲੀ ਤੁਰੀ ਫਿਰਦੀ ਐ। ਆਹੋ, ਅੱਗੇ ਤਾਂ ਇਹ ਤਿੰਨ ਭਰਿੰਡਾਂ ਵੀ ਇਹਦੇ ਨਾਲ ਇਹਦੇ ਆਲੇ ਦੁਆਲੇ ਮੰਡਰਾਉਂਦੀਆਂ ਫਿਰਦੀਆਂ ਨੇ, ਲੱਗਦਾ ਅੱਜ ਆਈਆਂ ਨਹੀਂ ਉਹ। ਚਲੋ ਫਿਰ ਚੱਲੀਏ, ਇਹ ਇਕੱਲੀ ਕਿੱਥੋਂ ਡੰਗ ਮਾਰ ਲੂ ਸਾਨੂੰ। ਮੁੰਡੇ ਆਪਸ ਵਿੱਚ ਗੱਲਾਂ ਕਰਦੇ ਜਸਲੀਨ ਮਗਰ ਹੋ ਤੁਰਦੇ ਹਨ। ਹੋਰ ਫਿਰ ਕਿੱਦਾਂ ਸੋਹਣਿਓ, ਬੜਾ ਗੁਲਾਬ ਦਾ ਫੁੱਲ ਬਣੀ ਫਿਰਦੀ ਐ, ਕਦੇ ਸਾਨੂੰ ਵੀ ਇਸ ਦੀ ਸੁਗੰਧ ਦੇ ਦਿਆ ਕਰ। ਮੇਰਾ ਰਾਹ ਛੱਡੋ ਤੁਸੀਂ, ਮੇਰੇ ਲੈਕਚਰ ਦਾ ਟਾਈਮ ਹੈ। ਓਹੋ, ਛੱਡ ਦਿਆਂਗੇ ਰਾਹ ਵੀ, ਸਾਡੀ ਗੱਲ ਦਾ ਜਵਾਬ ਤਾਂ ਦੇ ਜਾ ਪਹਿਲਾਂ ਸੋਹਣੀਏ। ਚਾਰੇ ਪਾਸੇ ਮਹਿਕਾਂ ਖਿਲਾਰਦੀ ਰਹਿੰਦੀ ਐ, ਸਾਡੀ ਵਾਰੀ ਮੁਰਝਾ ਜਾਂਦੀ ਐ। ਤੁਹਾਨੂੰ ਕੋਈ ਕੰਮ ਤਾਂ ਕੰਮ ਹੈ ਤਾਂ ਦੱਸੋ, ਮੇਰਾ ਰਾਹ ਛੱਡੋ ਨਹੀਂ ਤਾਂ। ਕੀ ਨਹੀਂ ਤਾਂ? ਦੱਸ ਕੀ ਕਰੇਂਗੀ ਤੂੰ? ਇੱਕ ਮੁੰਡੇ ਨੇ ਜਸਲੀਨ ਦੀ ਜ਼ੋਰ ਨਾਲ ਬਾਂਹ ਫੜ ਲਈ। ਜਸਲੀਨ ਡਰ ਗਈ ਤੇ ਰੋਣ ਲੱਗੀ। ਆਉਂਦੇ ਜਾਂਦੇ ਵਿਦਿਆਰਥੀਆਂ ਵਿੱਚੋਂ ਕਿਸੇ ਦੀ ਵੀ ਉਹਨਾਂ ਮੁੰਡਿਆਂ ਨੂੰ ਰੋਕਣ ਦੀ ਹਿੰਮਤ ਨਾ ਹੋਈ। ਕੰਟੀਨ ਵਿੱਚੋਂ ਨੇਕ ਸਿੰਘ ਨੇ ਉਹਨਾਂ ਨੂੰ ਦੇਖ ਲਿਆ ਤੇ ਨਾਲ ਹੀ ਮਾਲਕ ਹਰਜੀਤ ਸਿੰਘ ਨੂੰ ਦੱਸ ਦਿੱਤਾ। ਹਰਜੀਤ ਸਿੰਘ ਸਾਰੇ ਕੰਮ ਛੱਡ ਕੇ ਉਹਨਾਂ ਮੁੰਡਿਆਂ ਦੀ ਟੋਲੀ ਵੱਲ ਨੂੰ ਭੱਜਿਆ। ਓਏ ਮੁੰਡਿਓ, ਸ਼ਰਮ ਲਾਹ ਤੀ ਤੁਸੀਂ, ਅਕਲ ਦੇ ਅੰਨ੍ਹਿਓ, ਛੱਡੋ ਕੁੜੀ ਨੂੰ, ਕਿਉਂ ਤੰਗ ਕਰਦੇ ਹੋ ਇਹਨੂੰ ਵਿਚਾਰੀ ਨੂੰ? ਓਏ ਤੂੰ ਕੌਣ ਹੁੰਨਾ ਏਂ? ਹੈ ਤੈਨੂੰ ਬਹੁਤਾ ਹਮਦਰਦੀ ਹੈ ਇਸ ਨਾਲ? ਜਾ ਆਪਣਾ ਕੰਮ ਕਰ ਜਾ ਕੇ, ਅਸੀਂ ਨਹੀਂ ਛੱਡਦੇ ਇਹਨੂੰ। ਮੁੰਡੇ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਹਰਜੀਤ ਸਿੰਘ ਨੇ ਉਸ ਦੇ ਦਸ ਖਿੱਚ ਕੇ ਚਪੇੜ ਮਾਰ ਦਿੱਤੀ ਤੇ ਕਿਹਾ, ਇਹ ਜੇ ਮੇਰੀ ਧੀ ਨਹੀਂ ਤਾਂ ਮੇਰੀ ਧੀ ਵਰਗੀ ਹੀ ਹੈ। ਜੇ ਇਹ ਤੁਹਾਡੀ ਭੈਣ ਨਹੀਂ ਤਾਂ ਕਿਸੇ ਦੀ ਭੈਣ ਹੈ? ਸ਼ਰਮ ਕਰੋ ਸ਼ਰਮ। ਜੇ ਕੋਈ ਤੁਹਾਡੀ ਭੈਣ ਧੀ ਭੈਣ ਨਾਲ ਇਹੋ ਜਿਹੀ ਹਰਕਤ ਕਰੇ, ਜਰ ਲਓਗੇ ਤੁਸੀਂ? ਹਰਜੀਤ ਸਿੰਘ ਦੇ ਇੰਨਾ ਕਹਿਣ ਉੱਤੇ ਉਸ ਮੁੰਡੇ ਨੇ ਜਸਲੀਨ ਦਾ ਹੱਥ ਛੱਡ ਦਿੱਤਾ। ਉਹ ਸਾਰੇ ਜਸਲੀਨ ਅੰਕਲ ਦੇ ਦੁਆਲੇ ਹੋ ਗਏ ਤੇ ਅੰਕਲ ਦੀ ਕੁੱਟਮਾਰ ਕਰਨ ਲੱਗੇ। ਹਰਲੀਨ ਬਹੁਤ ਡਰ ਗਈ ਤੇ ਉੱਚੀ ਉੱਚੀ ਰੋ ਕੇ ਸਭ ਨੂੰ ਆਵਾਜ਼ਾਂ ਦੇਣ ਲੱਗੀ, ਅੰਕਲ ਜੀ ਨੂੰ ਬਚਾ ਲਓ, ਬਚਾ ਲਓ ਅੰਕਲ ਜੀ ਨੂੰ, ਕੋਈ ਤਾਂ ਬਚਾ ਲਓ। ਨੇਕ ਸਿੰਘ ਉਹਨਾਂ ਦੇ ਹੱਥੋਂ ਪਾਈ ਹੁੰਦੀ ਦੇਖ ਕੇ ਕੰਟੀਨ ਵਿੱਚੋਂ ਭੱਜਿਆ ਆਇਆ ਤੇ ਉਸ ਦੇ ਨਾਲ ਹੀ ਹੋਰ ਵੀ ਅੱਠ ਦਸ ਮੁੰਡੇ ਆ ਗਏ। ਉਹ ਸਾਰੇ ਆਪਸ ਵਿੱਚ ਮਾਰ ਕੁਟਾਈ ਹੋਣ ਲੱਗ ਪਈ। ਜਸਲੀਨ ਨੂੰ ਰੋਂਦੀ ਵੇਖ ਸਭ ਨੂੰ ਗੱਲ ਸਮਝਣ ਵਿੱਚ ਦੇਰੀ ਨਾ ਲੱਗੀ। ਅੱਧਾ ਕਾਲਜ ਇਕੱਠਾ ਹੋ ਗਿਆ ਉਹਨਾਂ ਕੋਲ। ਸਭ ਨੂੰ ਉਹਨਾਂ ਅਵਾਰਾ ਮੁੰਡਿਆਂ ਦੀਆਂ ਹਰਕਤਾਂ ਬਾਰੇ ਪਤਾ ਸੀ, ਇਸ ਲਈ ਹੋਰ ਵੀ ਬਹੁਤ ਸਾਰੇ ਮੁੰਡਿਆਂ ਨੇ ਰਲ ਕੇ ਉਹਨਾਂ ਦੀ ਚੰਗੀ ਛਿੱਤਰ ਪਰੇਡ ਕੀਤੀ। ਹਰਜੀਤ ਅੰਕਲ ਦੇ ਕੁਝ ਸੱਟਾਂ ਲੱਗ ਗਈਆਂ ਸਨ। ਜਲਦੀ ਨਾਲ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਗਏ। ਨੇਕ ਸਿੰਘ ਬਹੁਤ ਘਬਰਾ ਗਿਆ ਸੀ। ਕਾਲਜ ਦੇ ਪ੍ਰਿੰਸੀਪਲ ਨੂੰ ਸਾਰੀ ਗੱਲ ਜਸਲੀਨ ਅਤੇ ਨੇਕ ਸਿੰਘ ਨੇ ਦੱਸ ਦਿੱਤੀ। ਪ੍ਰਿੰਸੀਪਲ ਵੱਲੋਂ ਜਦੋਂ ਬਾਅਦ ਵਿੱਚ ਉਹਨਾਂ ਮੁੰਡਿਆਂ ਬਾਰੇ ਸਭ ਅਧਿਆਪਕਾਂ ਵਿਦਿਆਰਥੀਆਂ ਤੋਂ ਪੁੱਛ ਪੜਤਾਲ ਕਰਵਾਈ ਤਾਂ ਸਭ ਨੇ ਉਹਨਾਂ ਨੂੰ ਗਲਤ ਦੱਸਿਆ। ਕਿਧਰੇ ਵੀ ਉਹਨਾਂ ਦਾ ਰਿਕਾਰਡ ਠੀਕ ਨਹੀਂ ਸੀ। ਉਸ ਸਥਿਤੀ ਤੋਂ ਬਾਅਦ ਕਾਲਜ ਵਿੱਚ ਉਹਨਾਂ ਮੁੰਡਿਆਂ ਦਾ ਨਾਮ ਕੱਟ ਦਿੱਤਾ ਗਿਆ।
ਉਹਨਾਂ ਵੱਲੋਂ ਬਹੁਤ ਪੈਸੇ ਦੇਣ ਦੀਆਂ ਸਿਫ਼ਾਰਸ਼ਾਂ, ਉੱਚੇ ਅਹੁਦੇ ਲੱਗੇ ਲੋਕਾਂ ਤੋਂ ਫ਼ੋਨ ਕਰਵਾਉਣ 'ਤੇ ਵੀ ਕਾਲਜ ਦੇ ਪ੍ਰਿੰਸੀਪਲ ਨੇ ਉਹਨਾਂ ਨੂੰ ਦੁਬਾਰਾ ਕਾਲਜ ਵਿੱਚ ਪੈਰ ਨਹੀਂ ਧਰਨ ਦਿੱਤਾ। ਹਰਜੀਤ ਸਿੰਘ, ਤੁਸੀਂ ਠੀਕ ਹੋ ਨਾ? ਪ੍ਰਿੰਸੀਪਲ ਨੇ ਹਰਜੀਤ ਨੂੰ ਗਲਵੱਕੜੀ 'ਚ ਲੈਂਦੇ ਪੁੱਛਿਆ। ਹਾਂਜੀ ਸਰ ਜੀ, ਮੈਂ ਠੀਕ ਹਾਂ। ਬਹੁਤ ਅੱਤ ਚੁੱਕੀ ਹੋਈ ਹੈ ਇਹਨਾਂ ਨੇ ਜੀ। ਤੁਸੀਂ ਇਹਨਾਂ ਦਾ ਨਾਮ ਕੱਟ ਕੇ ਬਹੁਤ ਚੰਗਾ ਕੀਤਾ। ਫਿਰ ਕਿਸੇ ਨੇ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਇਹਨਾਂ ਮਾ ਇਹਨਾਂ ਦੀਆਂ ਮਾੜੀਆਂ ਹਰਕਤਾਂ ਬਾਰੇ? ਸਰ, ਸਭ ਇਹਨਾਂ ਤੋਂ ਡਰਦੇ ਸੀ। ਅੱਜ ਕੱਲ੍ਹ ਉਂਝ ਵੀ ਕੋਈ ਕਿਸੇ ਦੇ ਮਾਮਲੇ 'ਚ ਦਖ਼ਲ ਨਹੀਂ ਦੇਣਾ ਚਾਹੁੰਦਾ। ਇਹ ਗੱਲ ਵੀ ਸਹੀ ਹੈ ਸਰ। ਇਹਨਾਂ ਦੀ ਜੇਕਰ ਕੋਈ ਸ਼ਿਕਾਇਤ ਕਰ ਵੀ ਦਿੰਦਾ ਤਾਂ ਤੁਸੀਂ ਵੀ ਕੋਈ ਪ੍ਰੂਫ ਮੰਗਣਾ ਸੀ ਇਹਨਾਂ ਦੀ ਹਰਕਤ ਦਾ। ਅੱਜ ਮੈਥੋਂ ਰਿਹਾ ਨਹੀਂ ਗਿਆ ਤੇ ਮੈਂ ਚਲਾ ਗਿਆ ਇਹਨਾਂ ਕੋਲ। ਅੱਗੇ ਜੋ ਇਹਨਾਂ ਨੇ ਕੀਤਾ ਜੀ ਤੁਹਾਡੇ ਸਾਹਮਣੇ ਹੈ। ਵੈਲ ਡਨ ਹਰਜੀਤ ਸਿੰਘ, ਸਾਨੂੰ ਮਾਣ ਹੈ ਤੇਰੇ 'ਤੇ। ਅੱਗੇ ਤੋਂ ਵੀ ਖਿਆਲ ਰੱਖਣਾ, ਜੇ ਕੋਈ ਇਹੋ ਜਿਹੀ ਹਰਕਤ ਕਰੇ ਤਾਂ ਮੈਨੂੰ ਜ਼ਰੂਰ ਦੱਸਣਾ। ਜੀ ਸਰ। ਜਸਲੀਨ ਉੱਤੇ ਉਸ ਦਿਨ ਦਾ ਇੰਨਾ ਗਹਿਰਾ ਅਸਰ ਹੋਇਆ ਕਿ ਉਹ ਇੱਕ ਹਫ਼ਤਾ ਕਾਲਜ ਨਹੀਂ ਆਈ। ਕਾਲਜ ਵਿੱਚ ਹੋਈ ਉਸ ਘਟਨਾ ਤੋਂ ਬਾਅਦ ਜਸਲੀਨ ਮਾਨਸਿਕ ਤੌਰ ਉੱਤੇ ਬਹੁਤ ਪਰੇਸ਼ਾਨ ਹੋ ਗਈ ਸੀ। ਹਰਜੀਤ ਅੰਕਲ ਲਈ ਆਪਣੇ ਆਪ ਨੂੰ ਦੋਸ਼ੀ ਮੰਨ ਰਹੀ ਸੀ। ਉਸ ਦੇ ਅੰਦਰ ਅਜੀਬ ਜਿਹਾ ਡਰ ਬਹਿ ਗਿਆ ਸੀ। ਉਸ ਦੇ ਨਾਲ-ਨਾਲ ਹਰਜੀਤ ਅੰਕਲ ਨਾਲ ਵੀ। ਉਹ ਮੁੰਡੇ ਦੁਬਾਰਾ ਕਦੇ ਵੀ ਕਿਧਰੇ ਵੀ ਗਲਤ ਹਰਕਤ ਕਰ ਸਕਦੇ ਸਨ। ਕਾਲਜ ਵਿੱਚੋਂ ਭਾਵੇਂ ਉਹ ਬਾਹਰ ਕੱਢੇ ਜਾ ਚੁੱਕੇ ਸਨ, ਪਰ ਬਾਹਰ ਤੋਂ ਆਪਣੀ ਮਰਜ਼ੀ ਨਾਲ ਕੁਝ ਵੀ ਕਰ ਸਕਦੇ ਸਨ। ਵੱਡਿਆਂ ਘਰਾਂ ਦਾ ਪਤਾ ਨਹੀਂ ਕਦੋਂ ਕੀ ਨੁਕਸਾਨ ਪਹੁੰਚਾ ਦੇਣ। ਸਭ ਤੋਂ ਪਹਿਲਾਂ ਜਸਲੀਨ ਕਾਲਜ ਵਿੱਚ ਹਰਜੀਤ ਅੰਕਲ ਕੋਲ ਜਾਂਦੀ ਹੈ। ਸੌਰੀ ਅੰਕਲ ਜੀ। ਬੇਟੇ, ਸੌਰੀ ਕਿਉਂ? ਮੇਰੇ ਕਾਰਨ ਤੁਹਾਨੂੰ ਵੀ। ਰੋਣ ਲੱਗ ਪਈ। ਬੇਟੇ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਜੋ ਵੀ ਹੋਇਆ ਚੰਗਾ ਹੀ ਹੋਇਆ। ਪਤਾ ਨਹੀਂ ਕਿਉਂ ਉਸ ਦਿਨ ਮੈਥੋਂ ਜਰਿਆ ਨਾ ਗਿਆ। ਮੈਨੂੰ ਬਹੁਤ ਫਿਕਰ ਹੁੰਦੀ ਹੈ ਜੇ ਕਿਧਰੇ ਫੇਰ ਉਹ ਸਾਨੂੰ ਨੁਕਸਾਨ ਕੋਈ ਨੁਕਸਾਨ। ਬੇਟੇ, ਮੈਨੂੰ ਵੀ ਇਸ ਗੱਲ ਦੀ ਬਹੁਤ ਚਿੰਤਾ ਸੀ, ਪਰ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਉਹ ਕਿੱਦਾਂ ਅੰਕਲ ਜੀ? ਮੈਂ ਘਰ ਜਾ ਕੇ ਉਸ ਦਿਨ ਦੀ ਸਾਰੀ ਵਾਰਦਾਤ ਆਪਣੇ ਪੁੱਤ ਨੂੰ ਦੱਸੀ ਸੀ। ਉਹਨੇ ਆਖਿਆ ਮੈਂ ਹੈਗਾ ਆਂ, ਆਪੇ ਦੇਖ ਲੂੰ। ਸਾਡਾ ਘਰ ਤਾਂ ਉਂਝ ਵੀ ਨੇੜੇ ਆ ਕਾਲਜ ਦੇ। ਆਹ ਮੇਰੇ ਬੇਟੇ ਦਾ ਨੰਬਰ ਆਪਣੇ ਫੋਨ 'ਚ ਸੇਵ ਕਰ ਲਓ। ਜੇ ਕਿਧਰੇ ਕੋਈ ਔਖ ਹੋਵੇ ਤਾਂ ਉਸਨੂੰ ਦੱਸ ਦੇਣਾ। ਠੀਕ ਹੈ ਅੰਕਲ ਜੀ। ਬੇਟੇ, ਤੂੰ ਫਿਕਰ ਹੋ ਕੇ ਜਾ ਆਪਣੇ ਲੈਕਚਰ ਲਾ। ਪਹਿਲਾਂ ਹੀ ਤੇਰੀ ਪੜ੍ਹਾਈ ਪਿੱਛੇ ਰਹਿ ਗਈ। ਉਦਾਸ ਨਹੀਂ ਹੋਣਾ ਤੇ ਨਾ ਚਿੱਤ ਨੂੰ ਡੁਲਾਉਣਾ। ਦਲੇਰ ਬਣ ਕੇ ਰਹਿਣਾ ਰਹਿਣਾ ਹੈ ਕਾਲਜ। ਜੀ ਠੀਕ ਹੈ ਅੰਕਲ ਜੀ। ਹਰਜੀਤ ਸਿੰਘ ਦਾ ਘਰ-ਬਾਰ ਵਧੀਆ ਸੀ। ਉਸ ਦਾ ਮੁੰਡਾ ਗੁਰਤੇਜ ਸਿੰਘ ਕਿਸੇ ਹੋਰ ਕਾਲਜ ਵਿੱਚ ਹੋਟਲ ਮੈਨੇਜਮੈਂਟ ਦਾ ਕੋਰਸ ਕਰ ਰਿਹਾ ਸੀ ਤੇ ਨਾਲ-ਨਾਲ ਉਹਨਾਂ ਦਾ ਇੱਕ ਏਅਰਟੈਲ ਦਾ ਦਫ਼ਤਰ ਵੀ ਸੀ। ਕੁਛ ਆਪਣੀ ਪੈਲੀ ਉਹਨਾਂ ਠੇਕੇ ਉੱਤੇ ਦਿੱਤੀ ਹੋਈ ਸੀ। ਗੁਰਤੇਜ ਬਹੁਤ ਸਿਆਣਾ, ਆਪਣੇ ਪਿਓ ਵਾਂਗੂ ਪੂਰਾ ਮਿਹਨਤੀ ਮੁੰਡਾ ਸੀ। ਜਸਲੀਨ ਦਾ ਨੰਬਰ ਉਸਨੇ ਵੀ ਆਪਣੇ ਫੋਨ ਵਿੱਚ ਸੇਵ ਕਰ ਲਿਆ ਸੀ। ਜਸਲੀਨ ਦੇ ਹਾਸੇ ਤਾਂ ਕਿਧਰੇ ਗੁਆਚ ਹੀ ਗਏ। ਉਹਨਾਂ ਸਿਰਫ਼ ਪੜ੍ਹਨ ਵੱਲ ਧਿਆਨ ਸੀ। ਬਹੁਤ ਚੁੱਪ ਰਹਿਣ ਲੱਗ ਗਈ ਸੀ। ਕਿਸੇ ਨਾਲ ਕੋਈ ਫਾਲਤੂ ਗੱਲ ਨਾ ਕਰਦੀ। ਆਪਣੀਆਂ ਤਿੰਨ ਹੋਰ ਸਹੇਲੀਆਂ ਨਾਲ ਕੰਟੀਨ ਵੀ ਘੱਟ ਹੀ ਜਾਂਦੀ। ਜਸਲੀਨ ਸਿਰਫ਼ ਇੰਤਜ਼ਾਰ ਵਿੱਚ ਸੀ ਕਿ ਕਦੋਂ ਉਸਦਾ ਕੋਰਸ ਖ਼ਤਮ ਹੋਵੇ ਤਾਂ ਉਹ ਆਪਣੇ ਲਈ ਨੌਕਰੀ ਲੱਭੇ। ਉਸ ਦੇ ਕੋਰਸ ਦੇ ਆਖ਼ਰੀ ਪੇਪਰ ਚੱਲ ਰਹੇ ਸਨ। ਅੱਠ ਕੁ ਮਹੀਨੇ ਤਾਂ ਵਧੀਆ ਲੰਘ ਗਏ ਸਨ। ਜਸਲੀਨ ਦੇ ਘਰਦੇ ਵੀ ਉਸ ਦੇ ਕਾਲਜ ਆਉਣ-ਜਾਣ ਦੀ ਪੂਰੀ ਬਿੜਕ ਰੱਖਦੇ ਤੇ ਹਰਜੀਤ ਅੰਕਲ ਵੀ ਬਾਰ-ਬਾਰ ਉਸ ਨੂੰ ਪੁੱਛਦੇ ਰਹਿੰਦੇ। ਇੱਕ ਦਿਨ ਜਸਲੀਨ ਜਦੋਂ ਕਾਲਜ ਤੋਂ ਬਾਹਰ ਨਿਕਲੀ ਤਾਂ ਉਹਨਾਂ ਵਿੱਚੋਂ ਦੋ ਮੁੰਡੇ ਥੋੜ੍ਹੀ ਜਿਹੀ ਦੂਰੀ ਉੱਤੇ ਖੜ੍ਹੇ ਸੀ। ਜਸਲੀਨ ਤ੍ਰਭਕ ਗਈ ਤੇ ਝੱਟ ਹਰਜੀਤ ਅੰਕਲ ਨੂੰ ਫ਼ੋਨ ਕਰ ਦੱਸ ਦਿੱਤਾ। ਅੰਕਲ ਆਪ ਤਾਂ ਕੰਟੀਨ ਵਿੱਚ ਬਹੁਤ ਵਿਅਸਤ ਸਨ, ਇਸ ਲਈ ਹਰਜੀਤ ਅੰਕਲ ਨੇ ਆਪਣੇ ਮੁੰਡੇ ਨੂੰ ਆਖ ਦਿੱਤਾ ਕਿ ਤੇਰੀ ਜ਼ਿੰਮੇਵਾਰੀ 'ਤੇ ਕੁੜੀ ਠੀਕ-ਠਾਕ ਘਰ ਪਹੁੰਚ ਜਾਣੀ ਚਾਹੀਦੀ। ਉਸ ਦੇ ਮਾਣ-ਸਤਿਕਾਰ ਨੂੰ ਕੋਈ ਸੱਟ ਨਹੀਂ ਵੱਜਣੀ ਚਾਹੀਦੀ। ਗੁਰਤੇਜ ਦਾ ਪਹਿਲੀ ਵਾਰ ਜਸਲੀਨ ਨੂੰ ਫ਼ੋਨ ਆਉਂਦਾ ਏ। ਹੈਲੋ, ਹਾਂਜੀ ਜਸਲੀਨ। ਹਾਂਜੀ, ਤੁਸੀਂ ਗੁਰਤੇਜ? ਹਾਂਜੀ, ਪਾਪਾ ਨੇ ਮੈਨੂੰ ਸਾਰੀ ਗੱਲ ਸਮਝਾ ਦਿੱਤੀ ਹੈ। ਤੁਸੀਂ ਬੇਫ਼ਿਕਰ ਹੋ ਕੇ ਕਾਲਜ ਤੋਂ ਦਸ ਮਿੰਟ ਤੱਕ ਬਾਹਰ ਨਿਕਲੋ, ਮੈਂ ਬਾਹਰ ਹੀ ਖੜ੍ਹਾ ਹੋਵਾਂਗਾ। ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਘਬਰਾਓ ਨਾ ਜ਼ਰਾ ਵੀ। ਇੱਕ ਵਾਰ ਮੈਨੂੰ ਰਿੰਗ ਕਰ ਦਿਓ ਬਾਹਰ ਨਿਕਲਣ ਵੇਲੇ। ਦਸ ਮਿੰਟ ਬਾਅਦ ਜਸਲੀਨ ਬਾਹਰ ਨਿਕਲ ਗਈ। ਜਸਲੀਨ ਨੂੰ ਤਾਂ ਗੁਰਤੇਜ ਦੀ ਪਛਾਣ ਵੀ ਨਹੀਂ ਸੀ। ਉਸ ਦੇ ਮੂੰਹ ਉੱਤੇ ਤਰੇਲੀਆਂ ਆ ਰਹੀਆਂ ਸਨ। ਗੁਰਤੇਜ ਆਪਣੇ ਨਾਲ ਆਪਣੇ ਇੱਕ ਖਾਸ ਦੋਸਤ ਨੂੰ ਲੈ ਕੇ ਆ ਖੜ੍ਹਾ ਸੀ। ਜਦੋਂ ਜਸਲੀਨ ਕਾਹਲੀ ਨਾਲ ਕਦਮ ਪੁੱਟਦੀ ਉਹਨਾਂ ਮੁੰਡਿਆਂ ਕੋਲ ਪਹੁੰਚੀ ਤਾਂ ਆਖਣ ਲੱਗੇ, ਅੱਜ ਨਹੀਂ ਕਬੂਤਰੀ ਨੂੰ ਜਾਣ ਦਿੰਦੇ, ਜੇ ਅੱਜ ਚਲੀ ਗਈ ਫੇਰ ਨਹੀਂ ਹੱਥ ਆਉਣੀ। ਉਸ ਦਿਨ ਤਾਂ ਤੂੰ ਬਚ ਗਈ ਸੀ। ਦੇਖਦੇ ਆਂ ਕੀ ਫੜ ਓਏ ਇਹਨੂੰ। ਵੱਡੀ ਆਈ ਸਾਡਾ ਨਾਮ ਕਟਵਾ ਕੇ ਆਪ ਐਸ਼ ਕਰਦੀ ਫਿਰਦੀ ਹੈ। ਜਸਲੀਨ ਦਾ ਸਾਹ ਫੁੱਲ ਗਿਆ ਸੀ। ਗੁਰਤੇਜ ਨੇ ਜਦੋਂ ਜਸਲੀਨ ਨੂੰ ਦੇਖਿਆ ਤਾਂ ਦੇਖਦਾ ਹੀ ਰਹਿ ਗਿਆ। ਉਹ ਸਾਦਾਪਨ, ਉਹ ਖੂਬਸੂਰਤੀ, ਪੰਜਾਬੀ ਸਲਵਾਰ ਸੂਟ ਨਾਲ ਪੰਜਾਬੀ ਜੁੱਤੀ, ਲੰਬੇ ਵਾਲ ਇੰਨੀ ਫੱਬ ਰਹੀ ਸੀ ਕਿ ਉਸੇ ਪਲ ਗੁਰਤੇਜ ਤਾਂ ਜਸਲੀਨ ਦਾ ਹੋ ਕੇ ਰਹਿ ਗਿਆ। ਉਸ ਨੂੰ ਜਸਲੀਨ ਬਿਨ ਕੁਝ ਦਿਖਾਈ ਨਹੀਂ ਸੀ ਦੇ ਰਿਹਾ। ਗੁਰਤੇਜ ਦੇ ਦੋਸਤ ਨੇ ਆਖਿਆ, ਬਈ ਦੇਖ ਯਾਰ, ਉਹ ਕੁੜੀ ਨੂੰ ਤੰਗ ਕਰ ਰਹੇ ਨੇ, ਚੱਲ ਛੇਤੀ 'ਚ। ਗੁਰਤੇਜ ਨੇ ਜ਼ੋਰਦਾਰ ਗੜਕਾ ਮਾਰਿਆ, ਓਏ ਛੱਡੋ, ਕਿਉਂ ਰਾਹ ਰੋਕ ਕੇ ਖੜ੍ਹੇ ਹੋ? ਕਿਉਂ, ਤੂੰ ਕੀ ਲੱਗਦਾ ਓਏ ਇਹਦਾ, ਵੱਡਾ ਆਇਆ ਛਡਾਉਣ ਵਾਲਾ। ਅੱਜ ਨਹੀਂ ਬਚਦੀ ਇਹ, ਅਸੀਂ ਨਹੀਂ ਜਾਣ ਦਿੰਦੇ ਇਹਨੂੰ। ਜਸਲੀਨ ਹੁਬ-ਹੁਬ ਕੇ ਰੋ ਰਹੀ ਸੀ। ਗੁਰਤੇਜ ਅਤੇ ਉਸਦੇ ਦੋਸਤ ਨੇ ਦੋਵਾਂ ਮੁੰਡਿਆਂ ਨੂੰ ਫੜ ਲਿਆ ਤੇ ਉਹਨਾਂ ਦੋਵਾਂ ਵਿੱਚ ਇੰਨਾ ਜ਼ੋਰ ਸੀ ਕਿ ਦੋਵਾਂ ਦੇ ਦੋ-ਦੋ ਚਪੇੜਾਂ ਮਾਰੀਆਂ ਕੱਸ-ਕੱਸ ਕੇ। ਗੁਰਤੇਜ ਨੇ ਆਖਿਆ, ਆਹੋ ਮੇਰੀ ਮੰਗੇਤਰ ਆ ਇਹ, ਰਿਸ਼ਤਾ ਹੋਇਆ ਇਹਦੇ ਨਾਲ, ਸਾਲੇ 'ਤੇ ਕੇਸ ਕਰ ਦੂੰ ਮੇਰੀ ਮੰਗੇਤਰ ਨੂੰ ਟੌਰਚਰ ਕਰਨ ਦਾ। ਦਫ਼ਾ ਹੋ ਜਾਓ ਇੱਥੋਂ, ਭੂੰਡ ਕਿਸੇ ਥਾਂ ਦੇ। ਦਿਖ ਨਾ ਜਾਇਓ ਮੁੜ ਕੇ। ਉਹ ਦੋਵੇਂ ਮੁੰਡੇ ਭੱਜ ਗਏ ਤੇ ਗੁਰਤੇਜ ਨੇ ਜਸਲੀਨ ਨੂੰ ਚੁੱਪ ਕਰਵਾਇਆ। ਜਸਲੀਨ ਬਹੁਤ ਔਖੀ ਨਾਰਮਲ ਹੋਈ। ਫਿਰ ਗੁਰਤੇਜ ਆਪ ਉਸ ਨੂੰ ਘਰ ਦੀ ਗਲੀ ਤੱਕ ਛੱਡ ਕੇ ਆਇਆ। ਜਸਲੀਨ ਨੂੰ ਘਰ ਪਹੁੰਚਣ ਨੂੰ ਕਰੀਬ ਵੀਹ ਮਿੰਟ ਲੱਗਦੇ ਸੀ, ਜਦੋਂ ਕਿ ਗੁਰਤੇਜ ਦਾ ਘਰ ਕਾਲਜ ਦੇ ਬਿਲਕੁਲ ਨਾਲ ਹੀ ਸੀ। ਜਸਲੀਨ ਨੂੰ ਕੋਈ ਜਸਲੀਨ ਨੂੰ ਕੋਈ ਹੋਂ ਨਹੀਂ ਸੀ ਕਿ ਗੁਰਤੇਜ ਨੇ ਉਹਨਾਂ ਮੁੰਡਿਆਂ ਨੂੰ ਕੀ ਆਖਿਆ ਤੇ ਕੀ ਨਹੀਂ। ਉਸ ਨੂੰ ਕੁਝ ਸੁਣਾਈ ਦਿੱਤਾ, ਕਿਉਂਕਿ ਜਦੋਂ ਗੁਰਤੇਜ ਹੋਰਾਂ ਨੇ ਉਹਨਾਂ ਨੂੰ ਮਾਰਨਾ ਸ਼ੁਰੂ ਕੀਤਾ ਤਾਂ ਜਸਲੀਨ ਉਹਨਾਂ ਤੋਂ ਦੂਰ ਜਾ ਕੇ ਖੜ੍ਹ ਗਈ। ਇੱਕ ਦਿਨ ਹਰਜੀਤ ਸਿੰਘ ਨੇ ਜਸਲੀਨ ਨੂੰ ਕੋਲ ਬੁਲਾ ਕੇ ਆਖਿਆ, ਬੇਟਾ, ਸਾਡਾ ਇੱਕ ਏਅਰਟੈੱਲ ਸਟੋਰ ਆ, ਜਿਹੜਾ ਸਾਡੇ ਕੋਲ ਕਰਮਚਾਰੀ ਸੀ ਉਹ ਚਲਿਆ ਗਿਆ। ਜੇ ਤੂੰ ਚਾਹੇ ਤਾਂ ਨੌਕਰੀ ਕਰ ਸਕਦੀ ਹੈਂ। ਹੈਂ, ਸੱਚੀਂ ਅੰਕਲ ਜੀ? ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਯਕੀਨ ਨਹੀਂ ਹੁੰਦਾ ਪਿਆ। ਮੈਨੂੰ ਉੱਥੇ ਨੌਕਰੀ ਕਰਨ ਵਿੱਚ ਕੋਈ ਦਿੱਕਤ ਦਿੱਕਤ ਨਹੀਂ ਹੈ। ਠੀਕ ਹੈ ਬੇਟੇ, ਗੁਰਤੇਜ ਮੇਰਾ ਬੇਟਾ ਤੈਨੂੰ ਸਾਰਾ ਕੰਮ ਸਮਝਾ ਦੇਵੇਗਾ। ਜੀ ਅੰਕਲ ਜੀ। ਪੇਪਰ ਖ਼ਤਮ ਹੁੰਦਿਆਂ ਹੀ ਆ ਜਾਣਾ ਬਸ। ਹਰਜੀਤ ਅੰਕਲ ਦੀਆਂ ਗੱਲਾਂ ਸੁਣ ਜਸਲੀਨ ਨੂੰ ਲੱਗਦਾ ਸੀ ਕਿ ਉਹ ਤਾਂ ਜਿਵੇਂ ਰੱਬ ਬਣ ਕੇ ਉਸਦੀ ਜ਼ਿੰਦਗੀ ਵਿੱਚ ਚਾਨਣ ਪਸਾਰਨ ਆਏ ਹਨ। ਜਸਲੀਨ ਮੰਮੀ ਨੂੰ, ਮੰਮੀ ਜੀ, ਮੈਨੂੰ ਹਰਜੀਤ ਅੰਕਲ ਨੇ ਆਪਣੇ ਕਿਸੇ ਏਅਰਟੈਲ ਸਟੋਰ ਵਿੱਚ ਨੌਕਰੀ ਕਰਨ ਦੀ ਆਫ਼ਰ ਦਿੱਤੀ ਹੈ। ਠੀਕ ਹੈ ਪੁੱਤ, ਸਾਨੂੰ ਕੋਈ ਇਤਰਾਜ਼ ਨਹੀਂ, ਨਾਲੇ ਬਹੁਤਾ ਦੂਰ ਵੀ ਨਹੀਂ ਆ, ਤੇਰੇ ਡੈਡੀ ਜੀ ਵੀ ਟੈਨਸ਼ਨ ਫਰੀ ਰਹਿਣਗੇ। ਓਕੇ ਮੰਮੀ ਜੀ, ਮੈਂ ਫਿਰ ਕੱਲ੍ਹ ਤੋਂ ਹੀ ਚਲੀ ਜਾਇਆ ਕਰੂੰ, ਘਰ ਰਹਿ ਕੇ ਵੀ ਕੀ ਕਰਨਾ ਮੈਂ। ਜਸਲੀਨ ਦੀ ਅਗਲੇਰੀ ਪੜ੍ਹਾਈ ਲਈ ਉਸਦੇ ਡੈਡੀ ਕੋਲ ਪੈਸੇ ਨਹੀਂ ਸਨ। ਉਹ ਪਹਿਲਾਂ ਕੁਛ ਕਮਾ ਕੇ ਫਿਰ ਕੋਈ ਨਾ ਕੋਈ ਪ੍ਰਾਈਵੇਟ ਕੋਰਸ ਕਰਨ ਦਾ ਸੋਚ ਕੇ ਬੈਠੀ ਸੀ, ਜਿਸ ਨਾਲ ਕਿਸੇ ਨੂੰ ਵੀ ਕੋਈ ਔਖ ਨਾ ਹੋਵੇ। ਅਗਲੇ ਦਿਨ ਜਸਲੀਨ ਹਰਜੀਤ ਸਿੰਘ ਦੇ ਦੱਸੇ ਪਤੇ ਅਨੁਸਾਰ ਏਅਰਟੈਲ ਸਟੋਰ ਪਹੁੰਚ ਜਾਂਦੀ ਹੈ। ਉਸ ਦਿਨ ਹਲਕੀ ਹਲਕੀ ਕਿਨਮਿਨ ਹੋ ਰਹੀ ਸੀ। ਉਸ ਨੂੰ ਉੱਥੇ ਗੁਰਤੇਜ ਮਿਲਦਾ ਹੈ। ਜਸਲੀਨ ਨੂੰ ਆਪਣੇ ਇੰਨੇ ਨਜ਼ਦੀਕ ਦੇਖ ਗੁਰਤੇਜ ਦੀ ਤਾਂ ਜਿਵੇਂ ਇੱਕ ਵਾਰ ਧੜਕਣ ਹੀ ਰੁਕ ਜਾਂਦੀ ਹੈ। ਪਹਿਲੀ ਵਾਰ ਉਸ ਨੂੰ ਕੋਈ ਕੁੜੀ ਫੱਬ ਗਈ ਸੀ। ਉਸ ਦੇ ਦਿਲ ਦੇ ਅੰਦਰ ਜਜ਼ਬਾਤਾਂ ਨੇ ਤਰਥੱਲੀ ਮਚਾਈ ਹੋਈ ਸੀ। ਪਹਿਲੇ ਪਿਆਰ ਦੀਆਂ ਸੱਧਰਾਂ ਅਤੇ ਚਾਵਾਂ ਦਾ ਉਸ ਅੰਦਰ ਗਾਹ ਪੈ ਚੁੱਕਾ ਸੀ। ਬਹੁਤ ਔਖਾ ਕੰਟਰੋਲ ਕਰ ਗੁਰਤੇਜ ਨੇ ਜਸਲੀਨ ਨਾਲ ਗੱਲਬਾਤ ਸ਼ੁਰੂ ਕੀਤੀ। ਹੈਲੋ ਮੈਡਮ ਜਸਲੀਨ ਜੀ। ਹੈਲੋ ਸਰ, ਪਲੀਜ਼ ਮੈਨੂੰ ਮੈਡਮ ਨਾ ਆਖੋ ਜੀ। ਠੀਕ ਹੈ ਜੀ, ਨਹੀਂ ਆਖਦੇ, ਪਰ ਇੱਕ ਸ਼ਰਤ ਹੈ ਸਾਡੀ। ਦੱਸੋ ਜੀ, ਡਰਦੀ ਹੋਈ ਨੇ ਜਵਾਬ ਦਿੱਤਾ। ਤੁਸੀਂ ਮੈਨੂੰ ਫਿਰ ਸਰ ਨਹੀਂ ਆਖਣਾ, ਗੁਰਤੇਜ ਕਹਿ ਕੇ ਬੁਲਾ ਸਕਦੇ। ਜੀ ਸਰ, ਠੀਕ ਜੀ। ਫਿਰ sir? Sorry sir, I mean Gurtej ji. Jasleen ਨੂੰ ਗੁਰਤੇਜ ਤੋਂ ਬਹੁਤ ਸੰਗ ਲੱਗ ਰਹੀ ਸੀ। ਦੋਵੇਂ ਜਾਣੇ ਇੱਕ ਦੂਜੇ ਦੀਆਂ ਅੱਖਾਂ 'ਚ ਅੱਖਾਂ ਪਾ ਕੰਮ ਪ੍ਰਤੀ ਗੱਲਬਾਤ ਕਰਨ ਲੱਗ ਪੈਂਦੇ ਹਨ। ਜਸਲੀਨ ਨੂੰ ਗੁਰਤੇਜ ਬਹੁਤ ਬਰੀਕੀ ਨਾਲ ਸਟੋਰ ਉੱਤੇ ਕੀਤੇ ਜਾਣ ਵਾਲੇ ਕੰਮ ਸਮਝਾ ਦਿੰਦਾ ਹੈ ਤੇ ਕਹਿੰਦਾ ਹੈ, ਅੱਜ ਪਹਿਲਾ ਦਿਨ ਹੈ, ਇਸ ਲਈ ਕੋਈ ਵੀ ਫਿਕਰ ਨਾ ਕਰਨਾ, ਹੌਲੀ ਹੌਲੀ ਸਭ ਸਮਝ ਆ ਜਾਵੇਗਾ। ਚੁਬਾਰੇ ਉੱਤੇ ਚੜ੍ਹਨ ਲਈ ਪੌੜੀ ਦਾ ਸਹਾਰਾ ਤਾਂ ਲੈਣਾ ਹੀ ਪਵੇਗਾ। ਜੀ, ਜਿੰਨਾ ਕੁ ਮੈਨੂੰ ਸਮਝ ਆ ਗਿਆ ਮੈਂ ਕਰਦੀ ਰਹਾਂਗੀ। ਜੇ ਕੁਛ ਦਿੱਕਤ ਪਰੇਸ਼ਾਨੀ ਹੋਈ ਤਾਂ ਤੁਹਾਨੂੰ ਪੁੱਛ ਲਵਾਂਗੀ ਜੀ। ਹੂੰ ਜੀ ਜੀ ਵੀ ਨਹੀਂ ਆਖਣਾ ਬਹੁਤਾ ਮੈਨੂੰ, ਨਹੀਂ ਤਾਂ ਮੈਂ ਪਾਪਾ ਕੋਲ ਸ਼ਿਕਾਇਤ ਲਾ ਦੂੰ ਕਿ ਕੁੜੀ ਕੰਮ ਨਹੀਂ ਸਹੀ ਕਰਦੀ। ਗੁਰਤੇਜ ਨੇ ਮਜ਼ਾਕ ਕਰਨ ਦੇ ਲਹਿਜੇ ਨਾਲ ਕਿਹਾ। ਓਕੇ ਜੀ, ਜਸਲੀਨ ਹੱਸਣ ਲੱਗ ਪੈਂਦੀ ਹੈ। ਗੁਰਤੇਜ ਦਾ ਘਰ ਉਹਨਾਂ ਦੇ ਦਫ਼ਤਰ ਦੇ ਨਾਲ ਹੀ ਜੁੜਦਾ ਸੀ, ਇਸ ਲਈ ਉਹ ਜਦੋਂ ਮਰਜ਼ੀ ਆ ਕੇ ਦਫ਼ਤਰ ਦੀ ਦੇਖ ਰੇਖ ਕਰ ਸਕਦੇ ਸਨ। ਉਂਝ ਵੀ ਦਫ਼ਤਰ ਵਿੱਚ ਸੀ ਸੀ ਟੀ ਵੀ ਲੱਗੇ ਹੋਏ ਸਨ। ਜਸਲੀਨ ਇਸ ਨੌਕਰੀ ਤੋਂ ਬਹੁਤ ਖੁਸ਼ ਹੁੰਦੀ ਹੈ। ਸੋਚਦੀ ਹੈ ਕਿ ਪਤਾ ਨਹੀਂ ਕਿਹੜਾ ਪੁੰਨ ਕੀਤਾ ਹੋਊ ਜੋ ਮੈਨੂੰ ਇੰਨੇ ਚੰਗੇ ਪਰਿਵਾਰ ਨਾਲ ਜੁੜਨ ਦਾ ਮੌਕਾ ਮਿਲਿਆ। ਗੁਰਤੇਜ ਦੇ ਮੰਮੀ ਵੀ ਜਸਲੀਨ ਦਾ ਬਹੁਤ ਖਿਆਲ ਰੱਖਦੇ ਹਨ। ਜਸਲੀਨ ਬਹੁਤ ਫੁਰਤੀ ਨਾਲ ਆਪਣੇ ਸਾਰੇ ਕੰਮ ਕਰਦੀ ਅਤੇ ਜਦੋਂ ਵੀ ਵਿੱਚੋਂ ਵਿਹਲੀ ਹੁੰਦੀ ਤਾਂ ਕੁਛ ਨਾ ਕੁਛ ਨਵਾਂ ਸਿੱਖਦੀ ਰਹਿੰਦੀ। ਹਰਜੀਤ ਅੰਕਲ ਵੀ ਫੋਨ ਉੱਤੇ ਉਸ ਨਾਲ ਗੱਲਬਾਤ ਕਰਦੇ ਅਤੇ ਗੁਰਤੇਜ ਨੂੰ ਵੀ ਪੁੱਛਦੇ ਰਹਿੰਦੇ। ਗੁਰਤੇਜ ਤਾਂ ਨਿੱਤ ਦਿਨ ਜਸਲੀਨ ਦੇ ਦੀਦਾਰ ਦੀ ਤਾਂਘ ਵਿੱਚ ਰਹਿੰਦਾ। ਜਦੋਂ ਵੀ ਉਸਨੂੰ ਜਸਲੀਨ ਦੇ ਦਰਸ਼ਨ ਹੋ ਜਾਂਦੇ ਤਾਂ ਉਸਦਾ ਦਿਲ ਬਾਗੋ-ਬਾਗ ਹੋ ਜਾਂਦਾ।
ਜਸਲੀਨ ਨੂੰ ਦਫ਼ਤਰ ਵਿੱਚ ਆਉਂਦਿਆਂ ਕਰੀਬ ਦੋ ਮਹੀਨੇ ਹੋ ਚੁੱਕੇ ਸਨ, ਪਰ ਗੁਰਤੇਜ ਲਈ ਕਦੇ ਉਸ ਦੇ ਮਨ ਵਿੱਚ ਅਜਿਹਾ ਖ਼ਿਆਲ ਨਹੀਂ ਆਇਆ। ਗੁਰਤੇਜ ਵੀ ਕਿਸੇ ਗੱਲੋਂ ਆਪਣੇ ਦਿਲ ਦੀ ਗੱਲ ਦੱਸਣ ਲਈ ਕਾਹਲਾ ਨਹੀਂ ਕਰਨਾ ਚਾਹੁੰਦਾ ਸੀ। ਆਪਣੇ ਦਿਲ ਵਿੱਚ ਹੀ ਕੁਝ ਨਾ ਕੁਝ ਗੁਣਗੁਣਾਉਂਦਾ ਰਹਿੰਦਾ। ਸੋਹਣੀਏ ਦੀਦਾਰ ਤੇਰਾ ਜਦੋਂ ਜਦੋਂ ਤੇਰਾ ਹੋ ਜਾਵੇ, ਜ਼ਿੰਦਗੀ ਸਾਡੀ ਦਾ ਅਸਲ ਸਵੇਰਾ ਹੋ ਜਾਵੇ। ਮਾਣਦਾ ਰਹਾਂਗਾ ਨਿੱਤ ਤੇ ਤੇਰੇ ਨੈਣਾਂ ਦਾ, ਕਰਾਂਗਾ ਉਡੀਕ ਤੇਰੀ ਹਰ ਪਲ, ਕਾਂ ਦੇ ਬੋਲਣ ਨੂੰ ਬੋਲਣੇ ਨੂੰ ਬਸ ਨਿੱਤ ਮੇਰਾ ਬਨੇਰਾ ਹੋ ਜਾਵੇ। ਗੁਰਤੇਜ ਦਾ ਕੋਰਸ ਵੀ ਪੂਰਾ ਹੋ ਗਿਆ ਸੀ। ਪਹਿਲਾਂ ਪਹਿਲ ਤਾਂ ਉਹ ਆਪਣੇ ਪਾਪਾ ਨਾਲ ਕਾਲਜ ਦੀ ਕੰਟੀਨ ਦਾ ਸਾਰਾ ਕੰਮ ਸੰਭਾਲਣ ਲੱਗ ਗਿਆ ਸੀ, ਕਿਉਂਕਿ ਜਸਲੀਨ ਨੂੰ ਇਸੇ ਬਹਾਨੇ ਹਰ ਰੋਜ਼ ਮਿਲ ਸਕਦਾ ਸੀ, ਦੇਖ ਸਕਦਾ ਸੀ। ਪਰ ਉਸਨੇ ਸੋਚਿਆ ਕਿ ਆਪਣਾ ਕੰਮ ਅਲੱਗ ਕਰਨਾ ਹੈ, ਤਾਂ ਜੋ ਜਸਲੀਨ ਨਾਲ ਰਿਸ਼ਤਾ ਕਰਵਾਉਣ ਵੇਲੇ ਉਸਨੂੰ ਇਹ ਨਾ ਸੁਣਨਾ ਪਵੇ ਕਿ ਆਪਣੇ ਪਿਓ ਦੀ ਕੰਟੀਨ ਸੰਭਾਲਦਾ ਹੈ। ਇਸ ਲਈ ਉਸਨੇ ਹੋਰ ਵੀ ਕਾਲਜਾਂ ਵਿੱਚ ਆਪਣੇ ਇੰਟਰਵਿਊ ਦੇਣੇ ਸ਼ੁਰੂ ਕਰ ਦਿੱਤੇ ਸਨ। ਉਹ ਆਪਣੇ ਦਮ ਉੱਤੇ ਹੋਰ ਉੱਤੇ ਜਾਣਾ ਚਾਹੁੰਦਾ ਸੀ। ਜਸਲੀਨ ਵੀ ਦਫ਼ਤਰ ਦੇ ਸਾਰੇ ਕੰਮ ਸਿੱਖ ਗਈ ਸੀ। ਇੱਕ ਦਿਨ ਗੁਰਤੇਜ ਜਸਲੀਨ ਨੂੰ, ਇੱਕ ਗੱਲ ਪੁੱਛਾਂ ਜਸਲੀਨ? ਹਾਂਜੀ ਪੁੱਛੋ। ਗੁੱਸਾ ਤਾਂ ਨਹੀਂ ਕਰੇਂਗੀ? ਜੇ ਗੁੱਸਾ ਕਰਨ ਵਾਲੀ ਗੱਲ ਹੋਈ ਤਾਂ ਜ਼ਰੂਰ ਕਰਾਂਗੀ। ਚੱਲ ਫਿਰ ਰਹਿਣ ਦੇ, ਮਜ਼ਾਕ ਕਰਦੀ ਸੀ ਮੈਂ ਤਾਂ। ਤੁਹਾਡੀ ਕਿਸੇ ਗੱਲ ਦਾ ਮੈਂ ਕਿੱਦਾਂ ਗੁੱਸਾ ਕਰ ਸਕਦੀ ਹਾਂ? ਸੋਚ ਲਿਆ, ਕਿਧਰੇ ਗਰੀਬ ਰਗੜਿਆ ਹੀ ਨਾ ਜਾਵੇ ਤੇਰੇ ਗੁੱਸੇ ਹੇਠ। ਹਾਂਜੀ ਦੱਸੋ ਕੀ ਗੱਲ ਹੈ? ਮੈਂ ਕਿਹੋ ਜਿਹਾ ਲੱਗਦਾ ਤੈਨੂੰ? ਤੁਸੀਂ ਬਹੁਤ ਸੋਹਣੇ ਹੋ, ਸਰਦਾਰ, ਰੋਹਬਦਾਰ, ਉੱਚੇ ਲੰਬੇ, ਮਿਹਨਤੀ। ਬਿਨਾਂ ਕੁਝ ਸੋਚੇ ਸਹਿਜ ਸੁਭਾਅ ਹੀ ਜਸਲੀਨ ਇੰਨਾ ਕੁਝ ਬੋਲ ਗਈ। ਉਸਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਗੁਰਤੇਜ ਇੱਦਾਂ ਕਿਉਂ ਪੁੱਛ ਰਿਹਾ ਹੈ। ਅੱਛਾ ਜੀ, ਵਾਹ, ਮੈਂ ਇੰਨਾ ਸੋਹਣਾ ਲੱਗਦਾ ਤੈਨੂੰ? ਮੈਂ ਕਦੋਂ ਕਿਹਾ ਕਿ ਤੁਸੀਂ ਮੈਨੂੰ ਇੰਨੇ ਸੋਹਣੇ ਲੱਗਦੇ ਹੋ? ਉਹ ਤਾਂ ਤੁਸੀਂ ਆਪਣੇ ਬਾਰੇ ਪੁੱਛਿਆ, ਮੈਂ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਕਿਹੋ ਜਿਹੇ ਲੱਗਦੇ ਹੋ। ਗੁਰਤੇਜ ਦਿਲ ਵਿੱਚ ਸੋਚਣ ਲੱਗਿਆ ਕਿ ਇਹ ਕੁੜੀ ਸੱਚਮੁੱਚ ਭੋਲੀ ਹੈ ਕਿ ਜਾਣ-ਬੁੱਝ ਸ਼ਰੀਫ ਬਣਨ ਦਾ ਨਾਟਕ ਕਰਦੀ ਹੈ। ਹਾਏ ਰੱਬਾ, ਮੇਰੇ ਪ੍ਰਤੀ ਇਹਦੇ ਦਿਲ ਵਿੱਚ ਘੰਟੀ ਕਦੋਂ ਖੜਕੂ? ਅੱਛਾ, ਇਹਦਾ ਮਤਲਬ ਮੈਂ ਤੈਨੂੰ ਸੋਹਣਾ ਨਹੀਂ ਲੱਗਦਾ? ਇਹ ਕਿਹੋ ਜਿਹਾ ਸਵਾਲ ਹੈ? ਤੁਸੀਂ ਤਾਂ ਕਿਸੇ ਵੀ ਕੁੜੀ ਨੂੰ ਸੋਹਣੇ ਲੱਗੋਗੇ। ਜਸਲੀਨ ਨੂੰ ਹੁਣ ਸੰਗ ਆਉਣ ਲੱਗ ਗਈ ਸੀ ਤੇ ਸੋਚ ਰਹੀ ਸੀ ਕਿ ਅੱਜ ਗੁਰਤੇਜ ਨੂੰ ਕੀ ਹੋ ਗਿਆ ਏ। ਮੈਂ ਕਿਸੇ ਵੀ ਕੁੜੀ ਦੀ ਨਹੀਂ ਗੱਲ ਕਰਦਾ, ਤੇਰੀ ਗੱਲ ਕਰਦਾ ਹਾਂ। ਸੋਹਣੇ ਲੱਗਦੇ ਹੋ, ਇਸ 'ਚ ਕਿਹੜੀ ਵੱਡੀ ਗੱਲ ਹੈ? ਸੋਹਣਾ ਬੰਦਾ ਹਰ ਕਿਸੇ ਨੂੰ ਸੋਹਣਾ ਹੀ ਲੱਗੂ। ਤੂੰ ਵੀ ਨਾ ਬਸ। ਕੀ ਮੈਂ ਵੀ ਨਾ ਬਸ? ਚੱਲ ਛੱਡ, ਟਾਈਮ ਨਾਲ ਘਰ ਚੱਲ ਜਾਵੀਂ। ਮੈਂ ਵੀ ਇੱਕ ਕਾਲਜ ਇੰਟਰਵਿਊ ਲਈ ਜਾ ਜਾ ਕੇ ਆਉਣਾ ਹੈ। ਠੀਕ ਹੈ ਸਰ ਜੀ। ਇੱਦਾਂ ਕਹਿ ਕੇ ਜਸਲੀਨ ਜਾਣ ਬੁੱਝ ਕੇ ਕਦੇ ਕਦੇ ਗੁਰਤੇਜ ਨੂੰ ਮਜ਼ਾਕ ਕਰ ਲੈਂਦੀ ਸੀ। ਦੋਵਾਂ 'ਚ ਬਹੁਤ ਵਧੀਆ ਦੋਸਤੀ ਹੋ ਗਈ ਸੀ ਤੇ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਪਸੰਦ ਵੀ ਮਿਲਦੀ ਸੀ। ਜਸਲੀਨ ਅਤੇ ਗੁਰਤੇਜ ਕੋਲ ਭਾਵੇਂ ਇੱਕ ਦੂਜੇ ਦੇ ਨੰਬਰ ਸੇਵ ਸਨ, ਪਰ ਕਦੇ ਵੀ ਉਹਨਾਂ ਨੇ ਬਿਨਾਂ ਕਿਸੇ ਕੰਮ ਤੋਂ ਇੱਕ ਦੂਜੇ ਨੂੰ ਫੋਨ ਨਹੀਂ ਕੀਤਾ ਸੀ। ਜੋ ਵੀ ਕਿਸੇ ਕੰਮ ਸੰਬੰਧੀ ਉਹਨਾਂ ਨੂੰ ਗੱਲ ਕਰਨ ਦੀ ਜ਼ਰੂਰਤ ਹੁੰਦੀ ਤਾਂ ਉਹ ਦਫ਼ਤਰ ਵਿੱਚ ਹੀ ਸਲਾਹ ਮਸ਼ਵਰਾ ਕਰ ਲੈਂਦੇ ਸਨ, ਜਾਂ ਫਿਰ ਜਸਲੀਨ ਕਦੇ ਹਰਜੀਤ ਅੰਕਲ ਨੂੰ ਫੋਨ ਕਰਕੇ ਪੁੱਛ ਲੈਂਦੀ। ਗੁਰਤੇਜ ਨੇ ਇੱਕ ਦਿਨ ਜਸਲੀਨ ਨੂੰ ਦਫ਼ਤਰ ਵਿੱਚ ਪੁੱਛਿਆ, ਜਸਲੀਨ, ਮੈਂ ਤੈਨੂੰ ਮੈਸੇਜ ਕਰ ਸਕਦਾ ਹਾਂ ਜੇ ਤੈਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ? ਪਰ ਸਾਡੀ ਗੱਲ ਤਾਂ ਹੋ ਜਾਂਦੀ ਹੈ ਦਫ਼ਤਰ ਵਿੱਚ, ਫਿਰ ਮੈਸੇਜ ਕਰਨ ਦੀ ਕੀ ਲੋੜ? ਉਂਝ ਹੀ ਦਿਲ ਜਿਹਾ ਕਰਦਾ ਸੀ ਤੇਰੇ ਨਾਲ ਗੱਲ ਕਰਨ ਨੂੰ। ਹਰ ਵੇਲੇ ਹੀ ਦਿਲ ਕਰਦਾ ਕਿ ਤੇਰੇ ਨਾਲ ਗੱਲ।
ਕਰਾਂ। ਗੁਰਤੇਜ ਇੱਕੋ ਸਾਹ ਵਿੱਚ ਬੋਲ ਗਿਆ। ਜਸਲੀਨ ਨੇ ਅੱਖਾਂ ਕੱਢ ਕੇ ਗੁਰਤੇਜ ਵੱਲ ਝਾਕਿਆ ਤੇ ਕਿਹਾ, ਕੀ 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 ਬੋਲੇ ਤੁਸੀਂ ਹੁਣੇ? ਇਹੀ ਕਿ ਹਰ ਪਲ ਤੇਰੇ ਨਾਲ ਹੀ ਗੱਲ ਕਰਨ ਨੂੰ ਦਿਲ ਕਰਦਾ। ਤੂੰ ਤਾਂ ਕਦੇ ਪੁੱਛਿਆ ਨਹੀਂ, ਮੈਂ ਆਪ ਹੀ ਦੱਸ ਦਿੱਤਾ। ਇਹੋ ਕੀ ਕਿ ਮੈਨੂੰ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਆਂ। ਕੀ ਪਤਾ ਸੋਹਣੀ ਆਂ ਤਾਂ ਮੈਂ ਹੋਰਾਂ ਨੂੰ ਵੀ ਬਹੁਤ ਲੱਗਦੀ ਹੋਊਂ। ਕਮਲੀਏ, ਤੂੰ ਮੈਨੂੰ ਇੱਕ ਗੱਲ ਦੱਸ ਪਹਿਲਾਂ ਸਾਫ਼-ਸਾਫ਼। ਹਾਂਜੀ, ਫਰਮਾਓ। ਤੂੰ ਇੰਨੀ ਭੋਲੀ ਸੱਚੀਂ ਆਂ ਕਿ ਜਾਣ ਬੁੱਝ ਕੇ ਭੋਲਾਪਨ ਦਿਖਾਉਂਦੀ ਆਂ? ਮੈਂ ਗੱਲ ਨਹੀਂ ਸਮਝੀ ਤੁਹਾਡੀ। ਇੰਨਾ ਸਮਾਂ ਹੋ ਗਿਆ ਸਾਨੂੰ ਇਕੱਠੇ ਰਹਿੰਦਿਆਂ ਨੂੰ, ਮਿਲਦਿਆਂ ਨੂੰ, ਗੱਲਬਾਤ ਕਰਦਿਆਂ ਨੂੰ। ਤੇਰੇ ਦਿਲ 'ਚ ਕਦੇ ਕੁਛ ਨਹੀਂ ਆਇਆ ਮੇਰੇ ਬਾਰੇ? ਗੁਰਤੇਜ ਦੇ ਸਬਰ ਦੀ ਹੁਣ ਹੱਦ ਟੁੱਟ ਰਹੀ ਸੀ ਤੇ ਉਹ ਸਿੱਧਾ ਗੱਲ ਕਰਨ ਬਹਿ ਗਿਆ। ਜਸਲੀਨ ਦੀਆਂ ਅੱਖਾਂ ਵਿੱਚ ਅੱਖਾਂ ਪਾ ਗੱਲ ਕਰ ਰਿਹਾ ਸੀ। ਜਦੋਂ ਵੀ ਗੁਰਤੇਜ ਸਵਾਲ ਕਰਦਾ ਤਾਂ ਉਹ ਨਜ਼ਰਾਂ ਝੁਕਾ ਕੇ ਜਵਾਬ ਦਿੰਦੀ, ਮੇਰੇ ਦਿਲ 'ਚ ਤੁਹਾਡੇ ਲਈ ਬਹੁਤ ਇੱਜ਼ਤ ਹੈ। ਤੁਹਾਡੇ ਤਾਂ ਬਹੁਤ ਅਹਿਸਾਨ ਨੇ ਮੇਰੇ ਉੱਤੇ ਜੀ। ਚੱਲ ਫਿਰ ਤੂੰ ਵੀ ਸਾਡੇ 'ਤੇ ਇੱਕ ਅਹਿਸਾਨ ਕਰ ਦੇ। ਦੱਸੋ ਜੀ, ਮੈਂ ਕੀ ਸੇਵਾ ਕਰ ਸਕਦੀ ਹਾਂ ਤੁਹਾਡੀ? ਇਸ ਸਰਦਾਰ ਦੀ ਸਰਦਾਰਨੀ ਬਣੇਗੀ? ਕਿਹੋ ਜਿਹਾ ਮਜ਼ਾਕ ਕਰ ਰਹੇ ਹੋ ਗੁਰਜੇਤ ਗੁਰਤੇਜ? ਲੈ ਕਮਲੀ ਨਾ ਹੋਵੇ ਤਾਂ, ਮੈਂ ਕਦੋਂ ਦਾ ਆਪਣੇ ਪਿਆਰ ਦਾ ਇਜ਼ਹਾਰ ਕਰੀ ਜਾਨਾਂ, ਤੈਨੂੰ ਮਜ਼ਾਕ ਹੀ ਲੱਗੀ ਜਾਂਦਾ ਸਭ। ਜਸਲੀਨ ਗੁਰਤੇਜ ਦੀਆਂ ਗੱਲਾਂ ਸੁਣ ਕੇ ਕੁਰਸੀ ਤੋਂ ਖੜ੍ਹੀ ਹੋ ਜਾਂਦੀ ਹੈ। ਉਸ ਨੂੰ ਲੱਗਦੀ ਹੈ ਕਿ ਉਹ ਸੁਪਨਾ ਦੇਖ ਰਹੀ ਹੈ। ਜਸਲੀਨ ਦਿਲੋਂ ਤਾਂ ਇਹ ਚਾਹੁੰਦੀ ਸੀ ਕਿ ਉਸ ਨੂੰ ਗੁਰਤੇਜ ਵਰਗਾ ਮੁੰਡਾ ਤੇ ਉਸ ਦੇ ਵਰਗੇ ਪਰਿਵਾਰ ਵਰਗਾ ਪਰਿਵਾਰ ਮਿਲੇ, ਪਰ ਉਸਨੇ ਕਦੇ ਇਸ ਪਰਿਵਾਰ ਦਾ ਹਿੱਸਾ ਬਣਨ ਬਾਰੇ ਨਹੀਂ ਸੋਚਿਆ ਸੀ। ਇਹ ਕੀ ਕਹਿ ਰਹੇ ਹੋ ਤੁਸੀਂ ਗੁਰਤੇਜ? ਹੋਰ ਕਿੰਨਾ ਇੰਤਜ਼ਾਰ ਕਰਵਾਏਂਗੀ ਜਸਲੀਨ ਕੌਰੇ? ਤੇਰਾ ਤਾਂ ਮੈਂ ਉਸੇ ਦਿਨ ਦਾ ਹੀ ਹੋ ਗਿਆ ਸੀ ਜਦੋਂ ਤੇਰੇ ਪਿੱਛੇ ਮੁੰਡੇ ਕੁੱਟੇ ਸੀ। ਹੈਂ? ਹਾਂਜੀ, ਦੇਖ ਲੈ ਸਾਲ ਹੋਣ ਵਾਲਾ ਹੋ ਗਿਆ ਹੁਣ। ਦੇਖ ਸਮਾਂ ਕੱਢ ਦੇਖ ਦੇਖ ਸਮਾਂ ਕੱਢ ਹੋਣਾ। ਤੇਰੇ ਨਾਲ ਗੱਲ ਕਰਨ ਨੂੰ ਤਰਸਦਾ। ਜਸਲੀਨ ਨਜ਼ਰਾਂ ਨੀਵੀਆਂ ਕਰ ਚੁੱਪ ਕਰ ਕੁਰਸੀ ਉੱਤੇ ਬਹਿ ਗਈ। ਤੈਨੂੰ ਪਤਾ, ਉਹ ਮੁੰਡੇ ਮੈਨੂੰ ਆਖਦੇ ਸੀ ਕਿ ਤੂੰ ਕਿਉਂ ਆਇਆ ਇਹਦੇ ਪਿੱਛੇ, ਤੇਰੀ ਕੀ ਲੱਗਦੀ ਹੈ? ਫਿਰ ਤੁਸੀਂ ਕੀ ਆਖਿਆ ਸੀ? ਮੈਂ ਕਿਹਾ ਮੇਰੀ ਮੰਗੇਤਰ ਹੈ, ਕੇਸ ਪਾ ਦੂੰ ਤੁਹਾਡੇ 'ਤੇ ਮੇਰੀ ਮੰਗੇਤਰ ਨੂੰ ਟੌਰਚਰ ਕਰਨ ਦਾ। ਤੁਸੀਂ ਐਵੇਂ ਕਿਉਂ ਕਿਹਾ ਉਹਨਾਂ ਨੂੰ? ਦਿਲ ਜੋ ਹਾਰ ਬੈਠਾ ਸੀ ਤੇਰੇ 'ਤੇ। ਕਦੇ ਕੋਈ ਇੰਨੀ ਜਚੀ ਹੀ ਨਹੀਂ ਜਿੰਨੀ ਤੂੰ ਇੱਕ ਪਲ 'ਚ ਕਲੇਜਾ ਕੱਢ ਕੇ ਲੈ ਗਈ। ਅੱਛਾ, ਜੇ ਮੇਰੀ ਗੱਲਬਾਤ ਕਿਸੇ ਹੋਰ ਨਾਲ ਹੁੰਦੀ ਫਿਰ? ਲੈ ਕਿਹੋ ਜਿਹੀ ਗੱਲ ਕਰਦੀ, ਸਾਡੇ ਬਾਪੂ ਨੂੰ ਸਭ ਪਤਾ ਹੁੰਦਾ। ਤੇਰਾ ਖਾਸ ਖਿਆਲ ਰੱਖਣ ਨੂੰ ਐਵੇਂ ਨਹੀਂ ਆਖਿਆ ਉਹਨਾਂ ਨੇ ਮੈਨੂੰ। ਜਸਲੀਨ ਸ਼ਰਮ ਨਾਲ ਲਾਲ ਹੋ ਰਹੀ ਸੀ। ਉਸ ਦੀਆਂ ਗੱਲਾਂ ਦੀ ਲਾਲੀ ਹੋਰ ਵੀ ਗੂੜ੍ਹੀ ਹੋ ਗਈ। ਕੀ ਸੋਚਦੀ ਆਂ ਜਸਲੀਨ? ਕੁਛ ਨਹੀਂ। ਤੂੰ ਕੁਛ ਬੋਲ ਹੁਣ। ਕਦੋਂ ਦਾ ਮੈਂ ਹੀ ਬੋਲੀ ਜਾਨਾਂ, ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਬੋਲਾਂ। ਮੇਰੇ ਸਵਾਲਾਂ ਦੇ ਜਵਾਬ ਤਾਂ ਯਾਰ, ਮੈਂ ਤੈਨੂੰ ਪਸੰਦ ਆਂ ਜਾਂ ਨਾ? ਪਲੀਜ਼ ਮੈਨੂੰ ਇਕੱਲੀ ਨੂੰ ਛੱਡ ਦਿਓ, ਮੈਂ ਹਾਲੇ ਕੁਛ ਨਹੀਂ ਕਹਿਣਾ ਚਾਹੁੰਦੀ। ਲੈ ਦੱਸ, ਨਾਰਾਜ਼ ਨਾ ਹੋ ਜਾਈਂ ਮੇਰੇ ਤੋਂ ਪਲੀਜ਼। ਨਹੀਂ, ਬੇਫਿਕਰ ਹੋ, ਨਾਰਾਜ਼ ਨਹੀਂ ਹੁੰਦੀ। ਆਪਾਂ ਇਸ ਬਾਰੇ ਕੱਲ੍ਹ ਗੱਲ ਕਰਾਂਗੇ। ਠੀਕ ਹੈ ਜੀ, ਜਿੱਦਾਂ ਤੁਹਾਡਾ ਹੁਕਮ। ਹਾਂ, ਪਰ ਟੈਨਸ਼ਨ ਨਾ ਲੈਣਾ ਕਿਸੇ ਵੀ ਗੱਲ ਦੀ। ਓਕੇ ਜੀ। ਅੱਗੇ ਹਰ ਰੋਜ਼ ਜਸਲੀਨ ਦਾ ਮੂੰਹ ਖਿੜਿਆ ਰਹਿੰਦਾ ਸੀ, ਪਰ ਅੱਜ ਕੁਛ ਉਤਰਿਆ ਹੋਇਆ ਸੀ। ਇੱਕ ਅਜੀਬ ਜਿਹੀ ਸ਼ਿਕਨ ਉਸਦੇ ਦਿਲ ਦਿਮਾਗ ਦੇ ਨਾਲ ਉਸਦੇ ਮੂੰਹ ਉੱਤੇ ਵੀ ਸਾਫ਼ ਝਲਕ ਰਹੀ ਸੀ। ਜਸਲੀਨ ਨੇ ਆਪਣਾ ਸਮਾਨ ਰੱਖਿਆ, ਮੂੰਹ ਹੱਥ ਧੋ ਕੇ ਅੰਦਰ ਕਮਰੇ ਵਿੱਚ ਜਾ ਕੇ ਪੈ ਗਈ। ਕੁਝ ਖਾਣ ਨੂੰ ਵੀ ਉਸਦਾ ਦਿਲ ਨਾ ਕੀਤਾ। ਅਜੀਬ ਜਿਹੇ ਸਵਾਲ ਜਵਾਬਾਂ ਦੀ ਘੁੰਮਣ ਘੇਰੀ ਵਿੱਚ ਉਸਦਾ ਦਿਮਾਗ ਉਲਝਿਆ ਪਿਆ ਸੀ। ਜਸਲੀਨ ਦੇ ਮੰਮੀ ਅੰਦਰ ਆਉਂਦੇ ਕਮਰੇ ਵਿੱਚ ਆਉਂਦੇ ਹਨ। ਕੀ ਗੱਲ ਪੁੱਤ, ਅੱਜ ਚਿਹਰਾ ਕਾਹਤੋਂ ਮੁਰਝਾਇਆ ਏ? ਕੋਈ ਗੱਲ ਨਹੀਂ ਮੰਮੀ ਜੀ, ਕੰਮ ਜ਼ਿਆਦਾ ਸੀ ਤਾਂ ਥਕਾਵਟ ਹੋਣੀ।
ਨਾ ਜੀ, ਕੰਮ ਕਰਕੇ ਤਾਂ ਬਿਲਕੁਲ ਵੀ ਨਹੀਂ। ਫਿਰ ਕੋਈ ਤਾਂ ਗੱਲ ਹੈ, ਅੱਜ ਕੁਝ ਖਾਧਾ ਵੀ ਨਹੀਂ ਘਰੇ ਆ ਕੇ, ਨਾ ਮੇਰਾ ਨਾ ਕੋਈ ਅੱਜ ਦੇ ਦਿਨ ਬਾਰੇ ਗੱਲਬਾਤ ਕੀਤੀ। ਅੱਗੇ ਤਾਂ ਤੂੰ ਹਰ ਰੋਜ਼ ਦਾ ਹਾਲ ਦੱਸਦੀ ਹੈ ਕਿ ਕੀ ਕੀਤਾ, ਤੇਰਾ ਮੂੰਹ ਤਾਂ ਇੰਝ ਉਤਰਿਆ ਜਿਵੇਂ ਤੂੰ ਕਿਸੇ ਅਖਬਾਰ 'ਚ ਆਪਣੇ ਬਾਰੇ ਗਲਤ ਪੜ੍ਹ ਲਿਆ ਹੋਵੇ। ਹਾਂਜੀ, ਬਸ ਸਮਝ ਨਹੀਂ ਲੱਗਦੀ ਪਈ ਤੁਹਾਨੂੰ ਕੀ ਦੱਸਾਂ ਤੇ ਕਿਵੇਂ ਦੱਸਾਂ। ਲੈ ਦੱਸ, ਇਹ ਵੀ ਕੋਈ ਗੱਲ ਹੋਈ ਭਲਾ? ਅੱਗੇ ਵੀ ਤਾਂ ਦੱਸਦੀ ਆਂ ਨਿੱਤ ਗੱਲਾਂ, ਹੁਣ ਅਜਿਹੀ ਕੀ ਗੱਲ ਹੋ ਗਈ ਏ ਅੱਜ ਜੋ ਤੈਨੂੰ ਸੋਚਣ ਲਈ ਮਜਬੂਰ ਕਰ ਰਹੀ ਹੈ? ਮੰਮੀ ਪਲੀਜ਼, ਤੁਸੀਂ ਮੈਨੂੰ ਗਲਤ ਤਾਂ ਨਹੀਂ ਸਮਝੋਗੇ ਨਾ? ਬੇਟੇ, ਬੁਝਾਰਤਾਂ ਜਿਹੀਆਂ ਨਾ ਪਾ, ਆਪਣਾ ਦਿਲ ਹੌਲਾ ਕਰ, ਗੱਲ ਦੱਸ ਮੈਨੂੰ। ਜੇ ਤੇਥੋਂ ਕੋਈ ਗਲਤੀ ਹੋਈ ਤਾਂ ਤੈਨੂੰ ਅੱਗੇ ਲਈ ਸੁਚੇਤ ਕਰਾਂਗੀ ਬੇਟਾ। ਜਸਲੀਨ ਫਿਰ ਚੁੱਪ ਜਿਹੀ ਕਰਕੇ ਸੋਚਣ ਲੱਗ ਪੈਂਦੀ ਹੈ। ਉਸ ਦਾ ਬਾਰ-ਬਾਰ ਦਿਲ ਕਰ ਰਿਹਾ ਸੀ ਗੁਰਤੇਜ ਬਾਰੇ ਗੱਲ ਕਰਨ ਦਾ, ਪਰ ਹੌਸਲਾ ਨਹੀਂ ਹੋ ਰਿਹਾ ਸੀ। ਬੈੱਡ ਉੱਤੇ ਲੇਟੀ ਹੋਈ ਪਾਸੇ ਮਾਰੀ ਜਾਂਦੀ ਹੈ। ਮੰਮੀ ਦੇ ਬਾਰ-ਬਾਰ ਕਹਿਣ ਉੱਤੇ ਜਸਲੀਨ ਨੇ ਬੋਲਣਾ ਸ਼ੁਰੂ ਕੀਤਾ, ਮੰਮੀ ਜੀ, ਉਹ ਗੁਰਤੇਜ ਜੋ ਹਰਜੀਤ ਅੰਕਲ ਦਾ ਬੇਟਾ ਹੈ। ਹਾਂ, ਜਿਨ੍ਹਾਂ ਦੇ ਦਫ਼ਤਰ ਤੂੰ ਕੰਮ ਕਰਦੀ ਆਂ। ਉਹਨੇ ਕੁਛ ਆਖਿਆ ਤੈਨੂੰ? ਹਾਂਜੀ, ਡਰਦੀ ਹੋਈ ਨੇ ਜਵਾਬ ਦਿੱਤਾ। ਕੀ ਆਖਿਆ? ਉਸਨੇ ਪ੍ਰਪੋਜ਼ ਕੀਤਾ ਮੈਨੂੰ ਅੱਜ। ਅੱਛਾ, ਇਹ ਗੱਲ ਆ। ਉਹਦੇ ਵਰਗਾ ਪਰਿਵਾਰ ਤਾਂ ਦੀਵਾ ਬਾਲ ਕੇ ਲੱਭਿਆ ਨਹੀਂ ਲੱਭਣਾ। ਪਰ ਪੁੱਤ, ਉਹਨੇ ਸਿਰਫ ਉਂਝ ਹੀ ਮਜ਼ਾਕ ਕੀਤਾ ਜਾਂ ਵਿਆਹ ਵੀ? ਮੰਮੀ, ਪਹਿਲਾਂ ਮੈਨੂੰ ਵੀ ਮਜ਼ਾਕ ਲੱਗਾ ਸੀ, ਫਿਰ ਉਸਨੇ ਹੌਲੀ-ਹੌਲੀ ਦੱਸਿਆ ਕਿ ਉਹ ਤਾਂ ਮੈਨੂੰ ਬੜੇ ਚਿਰ ਤੋਂ ਪਸੰਦ ਕਰਦਾ ਏ, ਵਿਆਹ ਕਰਵਾਉਣਾ ਚਾਹੁੰਦਾ ਏ। ਤੇ ਤੇਰਾ ਕੀ ਵਿਚਾਰ ਉਸ ਬਾਰੇ? ਮੇਰਾ ਜੀ ਵਿਚਾਰ ਮੇਰਾ? ਹਾਂ ਹਾਂ ਤੇਰਾ, ਘਬਰਾ ਨਾ ਪੁੱਤ, ਖੁੱਲ੍ਹ ਕੇ ਦੱਸ ਸਭ ਕੁਛ ਮੈਨੂੰ। ਅੱਜ ਤੱਕ ਤੂੰ ਆਪਣੇ ਉੱਤੇ ਮਾਣ ਕਰਵਾਇਆ ਸਾਡੇ ਤੋਂ, ਮੈਨੂੰ ਪਤਾ ਤੂੰ ਕਦੇ ਕੋਈ ਗਲਤ ਕਦਮ ਨਹੀਂ ਚੁੱਕ ਸਕਦੀ। ਦੱਸ ਮੈਨੂੰ ਸਾਫ਼-ਸਾਫ਼, ਤੈਨੂੰ ਪਸੰਦ ਹੈ ਗੁਰਤੇਜ? ਜਸਲੀਨ ਦੀ ਮੰਮੀ ਨੇ ਉਸਦੇ ਮੋਢੇ ਉੱਤੇ ਹੱਥ ਰੱਖਦਿਆਂ ਆਖਿਆ। ਹਾਂਜੀ, ਪਸੰਦ ਤਾਂ ਹੈ। ਆਈ ਮੀਨ ਮੁੰਡਾ ਤਾਂ ਠੀਕ ਹੈ। ਦੇਖ ਪੁੱਤ, ਅਸੀਂ ਸਿਰਫ ਗੁਰਤੇਜ ਦੇ ਕਹਿਣ ਉੱਤੇ ਕੋਈ ਫੈਸਲਾ ਨਹੀਂ ਲੈ ਸਕਦੇ। ਉਹ ਸਾਡੇ ਨਾਲੋਂ ਉੱਚੇ ਤਗੜੇ ਨੇ, ਅਸੀਂ ਇਸ ਰਿਸ਼ਤੇ ਲਈ ਆਪ ਪਹਿਲ ਨਹੀਂ ਕਰ ਸਕਦੇ। ਜੇਕਰ ਉਹ ਆਪ ਤੇਰਾ ਹੱਥ ਮੰਗਣ ਤਾਂ ਸਾਨੂੰ ਕੋਈ ਦਿੱਕਤ ਨਹੀਂ। ਇੱਕ ਗੱਲ ਹੋਰ, ਲੋਕਾਂ ਨੇ ਬਹੁਤ ਗੱਲਾਂ ਬਣਾਉਣੀਆਂ ਨੇ ਕਿ ਇਹ ਕੁੜੀ ਨੇ ਮੁੰਡੇ ਨੂੰ ਆਪਣੇ ਜਾਲ ਵਿੱਚ ਫਸਾਇਆ ਹੋਣਾ, ਕਿਉਂਕਿ ਉਹ ਅਮੀਰ ਘਰ ਦਾ ਏ। ਲੋਕ ਮੁੰਡੇ ਨੂੰ ਵੀ ਬਦਨਾਮ ਕਰਨਗੇ ਕਿ ਇਸ ਮੁੰਡੇ ਨੇ ਆਪਣੇ ਦਫ਼ਤਰ ਵਿੱਚ ਕੰਮ ਕਰਦੀ ਕੁੜੀ ਨਾਲ ਹੀ। ਇਹ ਰਿਸ਼ਤਾ ਮੈਨੂੰ ਬਹੁਤ ਪਸੰਦ ਹੈ, ਪਰ ਲੋਕਾਂ ਦੀਆਂ ਗੱਲਾਂ ਤੋਂ ਡਰ ਲੱਗਦਾ। ਇਹ ਚੰਦਰਾ ਸਮਾਜ ਕਿਧਰੇ ਨਹੀਂ ਜੀਣ ਦਿੰਦਾ। ਕੋਈ ਗੱਲ ਨਹੀਂ ਮੰਮੀ ਜੀ, ਜਿਵੇਂ ਤੁਸੀਂ ਠੀਕ ਸਮਝੋ ਉਵੇਂ ਕਰ ਲਿਓ। ਜੇ ਆਖੋ ਤਾਂ ਮੈਂ ਨੌਕਰੀ ਕਿਧਰੇ ਹੋਰ ਕਰ ਲਵਾਂ। ਐਵੇਂ ਕਿਧਰੇ ਹੋਰ? ਕਦੇ ਵੀ ਨਹੀਂ, ਤੂੰ ਘਬਰਾ ਨਾ। ਗੁਰਤੇਜ ਨਾਲ ਕੱਲ੍ਹ ਨੂੰ ਜਾ ਕੇ ਸਾਫ਼-ਸਾਫ਼ ਗੱਲ ਕਰੀਂ, ਫਿਰ ਵੇਖਦਾਂ ਕੀ ਬਣਦਾ। ਤੇਰੇ ਪਾਪਾ ਨਾਲ ਮੈਂ ਗੱਲ ਕਰਕੇ ਤੈਨੂੰ ਸਵੇਰੇ ਦੱਸ ਦੂੰ। ਨਾਲੇ ਪੁੱਤ, ਗੁਰਤੇਜ ਨੂੰ ਵੀ ਕੁਝ ਕਹਿਣ ਦਾ ਤਾਂ ਹੀ ਫਾਇਦਾ ਜੇ ਅਸੀਂ ਸਾਰੇ ਇਸ ਰਿਸ਼ਤੇ ਲਈ ਰਜ਼ਾਮੰਦ ਹੋਵਾਂਗੇ। ਠੀਕ ਹੈ ਮੰਮੀ ਜੀ, ਪਾਪਾ ਨਾਲ ਗੱਲ ਕਰਕੇ ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਡਰਨ ਦੀ ਕੋਈ ਲੋੜ ਨਹੀਂ ਪੁੱਤ, ਸਾਨੂੰ ਤੇਰੇ 'ਤੇ ਮਾਣ ਵੀ ਤਾਂ ਹੀ ਹੈ ਜੇ ਤੇਰੇ 'ਤੇ ਭਰੋਸਾ ਹੈ। ਜੀ ਮੰਮੀ ਜੀ। ਸੋ ਦੋਸਤੋ, ਇਸ ਦਾ ਅਗਲਾ ਭਾਗ ਅਸੀਂ ਕੱਲ੍ਹ ਵਾਲੀ ਵੀਡੀਓ 'ਚ ਕਰਾਂਗੇ। ਸਤਿ ਸ਼੍ਰੀ।